ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗਰਮੀ ਦੇ ਲੈਵਲ ਦੀਆਂ ਵਹਿੜਾਂ ਦਿਖਾਉਣੀ ਹੈ, ਰੇਟ ਡਿਟੇਲ ਇਨਫੋਰਮੇਸ਼ਨ ਸਾਰੀ ਵੀਰ ਤੋਂ ਲੈ ਕੇ ਦਿੰਦੇ ਆ। ਆਓ ਅੱਗੇ ਕਰੀਏ ਗੱਲਬਾਤ। ਬਾਈ ਜੀ ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆਪਣਾ ਖਾਸ ਵੀਰ ਜੀ। ਚੰਗੀ ਤਰ੍ਹਾਂ ਸਮਾਰਕ ਐਡਰੈਸ ਨੋਟ ਕਰ ਲਿਆ ਕਰੋ ਵੀਰੇ। ਕਈ ਵਾਰ ਵੀਰ ਹੁੰਦੇ ਆ ਵੀ ਯਾਰ ਕਿਹੜਾ ਸ਼ਹਿਰ ਆ, ਕਿਹੜਾ ਪਿੰਡ ਆ, ਹਨਾ।
ਜੀ।
ਆਪਣਾ ਬਰਨਾਲਾ ਸ਼ਹਿਰ ਆ ਖਾਸ, ਜਿਹੜਾ ਸੇਖੇ ਧੂਰੀ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਆਪਣਾ ਫਾਰਮ ਆ। ਨਾਮ ਦਾ ਫਾਰਮ ਦਾ ਨਾਮ ਪੈਂਦਾ ਜੱਗੀ ਡਾਇਰੀ ਫਾਰਮ ਬਰਨਾਲਾ।
Mobile number?
9815569107 ਜੀ।
ਅੱਜ ਕੈ ਗਾਵਾਂ ਹਾਜ਼ਰ ਆ?
ਹਾਂ ਜੀ, ਗਾਵਾਂ ਦਾ ਆਪਣੇ ਕੋਲ 12 13 ਨੇ ਜੀ, ਪਰ ਆਪਾਂ 8 ਗਾਵਾਂ ਕੈਮਰੇ 'ਚ ਕਰਾਂਗੇ।
ਠੀਕ ਹੈ। ਬਾਕੀ ਕੱਚੀਆਂ ਕਿਵੇਂ ਕੁਛ?
ਤੇ ਹਾਂ, ਬਾਕੀ ਆਪਣੇ ਕੋਲ ਮੱਝਾਂ ਵੀ ਹੈਗੀਆਂ 6-7, ਮੱਝਾਂ ਦੀ ਵੀਡੀਓ ਆਪਾਂ ਕੱਲ ਨੂੰ ਪਾਵਾਂਗੇ।
ਠੀਕ ਹੈ। ਪਹਿਲਾ ਨੰਬਰ ਜਿਹੜੀ ਵੱਛੀ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ ਜੀ?
ਹਾਂ ਬਾਈ ਜੀ, ਪਹਿਲਾਂ ਵੱਛੀ ਸੂਈ ਆ, ਦੋ ਦੰਦ ਆ ਜੀ।
ਬੱਚਾ ਕੀ ਦੇਤਾ?
ਵੱਛੀ ਆ ਜੀ ਮਗਰ, ਸਾਹੀਵਾਲ ਵੱਛੀ ਆ ਪਿਓਰ।
ਕਦੋਂ ਕੁ ਸੂਈ ਹੈ ਇਹ?
ਇਹ ਸੂਈ ਆ ਜੀ ਸਵੇਰੇ 4 ਵਜੇ ਆ ਤੋਰ ਪੁੱਤ।
ਸਵੇਰੇ 4 ਵਜੇ। ਜੇਰ ਜੂਰ ਡਨ?
ਐਨ ਜੇਰ ਜੱਪੇ ਦੀ ਬਿਲਕੁਲ ਓਕੇ ਆ।
ਲੇਵਾ ਵਗੈਰਾ ਦੇਖ ਸਕਦੇ ਹੋ ਬੈਠਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪੜੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ, ਫੁੱਲ ਸਾਈਜ਼ ਦੇ ਵਿੱਚ ਆ।
ਐ ਤੋਰਾ ਕਰ ਪੁੱਤ ਦੇਖੀ।
ਤੇ ਵੀਰੇ ਜੇਰ ਜੂਰ ਜਮਾ ਡਨ ਆ?
ਹਾਂ ਬਾਈ ਜੀ, ਜੇਰ ਜੱਪੇ ਦੀ ਬਿਲਕੁਲ ਓਕੇ ਆ, ਜੇਰ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੈਗੀ।
ਠੀਕ ਹੈ। ਤੇ
ਜਿਹੜੀ ਵੀ ਵਹਿੜ ਆਪਣੇ ਕੋਲ ਸੂਈ ਵੀ ਹੋਊਗੀ, ਉਹਦੀ ਜੇਰ ਜੱਪੇ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ। ਜਿਹੜੀ ਗੱਭਣ ਆ, ਉਹਦੀ ਭਾਰ ਬੁਖਾਰ ਦੀ ਫੁੱਲ ਗਾਰੰਟੀ ਹੋਊਗੀ।
ਦੁੱਧ ਕਿੰਨਾ ਕੁ ਦੇ ਦੂਗੀ ਇਹ?
ਬਾਈ ਜਿਹੜੀ ਦੁੱਧ ਵਾਲੀ ਗੱਲ ਆ, ਉਹ ਆਦਾ ਰੋਕ ਲਾ।
ਦੁੱਧ ਪਾ ਦੂਗੀ ਵਧੀਆ ਹਨਾ?
ਹਾਂ ਬਾਈ ਜੀ, ਦੁੱਧ ਪੂਰਾ ਚੰਗਾ ਪਾ ਦੂਗੀ, ਬੋਡੀ weight ਬਹੁਤ ਚੰਗਾ ਵੱਛੀ ਦਾ। ਬਾਕੀ ਮੁੱਠੀ ਵਾਲਾ ਥਣ ਲੱਗਿਆ, ਜਿਹਨੂੰ ਆਪਾਂ ਐ ਲਾ ਲਓ ਵੀ 50% ਗਰਲੈਂਡੋ ਕਹਿ ਸਕਦੇ ਆ, ਉਹ ਚੀਜ਼ ਵੱਛੀ ਹੈ ਜੀ।
ਕਿੰਨਾ ਦੁੱਧ ਦੇ ਦੂ ਹਾਈਐਸਟ?
ਦੁੱਧ ਬਾਈ ਜੀ 20 ਤੋਂ ਪਲੱਸ ਹੀ ਪਾ ਦੂਗੀ। ਬਾਕੀ ਜਿਹੜੀ ਦੁੱਧ ਵਾਲੀ ਗੱਲ ਹੈਗੀ, ਉਹ ਹੈਗੀ ਆਪਦੀ ਕੇਅਰ ਦੀ।
ਠੀਕ ਹੈ।
ਆਪਾਂ ਦੁੱਧ ਦੀ ਗਾਰੰਟੀ ਕਿਸੇ ਦੀ ਵੀ ਨਹੀਂ ਦਿੰਦੇ ਵੀਰੇ। ਪਤਾ ਕੀ ਗੱਲ ਆ, ਮੁੜ ਕੇ ਬਾਈ ਕਹੀ ਜਾਂਦੇ ਆ, ਯਾਰ ਤੁਸੀਂ ਇੰਨਾ ਕਿਹਾ ਸੀ, ਤੁਸੀਂ ਇੰਨਾ ਕਿਹਾ ਸੀ, ਹਨਾ।
ਦੁੱਧ ਪੁੱਤ ਸੇਵਾ ਦਾ ਹਨਾ।
ਹਾਂ, ਦੁੱਧ ਹੈਗਾ ਸੇਵਾ ਦਾ ਬਾਈ ਜੀ, ਕੋਈ ਤੁਹਾਡੇ ਕੋਲੇ ਜਾ ਕੇ ਕਿਲੋ ਦੇਵੇ, ਕੋਈ ਦੇਵੇ 20 ਕਿਲੋ।
ਇਹਦਾ ਰੇਟ ਕੀ ਰਹੂਗਾ?
ਹਾਂ ਬਾਈ ਜੀ, ਜਿਹੜੀ ਇੱਕ ਹੱਥ ਬੰਨ੍ਹ ਕੇ ਬੇਨਤੀ ਆ, ਆਪਾਂ ਪਹਿਲਾਂ ਵੀ ਵੀਰਾਂ ਨੂੰ ਇਹੀ ਬੇਨਤੀ ਕਰਦੇ ਹੁੰਦੇ ਆ ਵੀ ਜਿਹੜੇ ਆਪਣੇ ਮੁੱਲ ਹੋਣਗੇ ਉਹਦੇ ਚੋਂ 2000 ਰੁਪਇਆ ਛੋੜ ਹੋਊਗੀ, ਵੀਰ ਬਣ ਕੇ 5-4000 ਘੱਟ ਵਾਲਾ ਨਾ ਖੇਚਲਾ ਕਰੇ।
ਕੀ ਰੇਟ ਦੇਵਾਂਗੇ ਆਪਾਂ?
ਹਾਂ ਬਾਈ ਜੀ, 75,000 ਦੀ ਵੱਛੀ ਦੇ ਦੇਣੀ।
ਸਰਫੇ ਦਾ ਰੱਖਿਆ ਵੀਰ ਨੇ 75,000, ਮਾਨਤਾਨ ਮੌਕੇ ਤੇ ਮਾੜਾ ਮੋਟਾ ਹੋ ਜਾਊਗਾ ਹਨਾ।
ਹਾਂ ਬਾਈ ਜੀ, 2000 ਰੁਪਇਆ ਮਾਨਤਾਨ ਹੋ ਜਾਊਗਾ। ਬਾਕੀ ਇਹਦੇ ਮਗਰ ਵੀ ਵੱਛੀ ਪੂਰੀ ਟੋਪਰ ਹੈ, ਆਪ ਵੀ ਵੱਛੀ ਹੋਈ ਆ, ਦੋ ਦੰਦ ਆ ਹਜੇ।
ਠੀਕ ਹੈ, ਜੇਰ ਧਾਰ ਸਾਰਾ ਘੁੰਮ ਜਮਾ ਡਨ ਆ।
ਐਨ ਓਕੇ ਓਕੇ ਬਾਈ ਜੀ, ਪੂਰੀ ਫੁੱਲ ਬੜਾ ਫੁੱਲ, ਕਿਸੇ ਪਾਸਿਓਂ ਵੀ ਕੋਈ ਮਤਲਬ ਘਾਟ ਤਾਂ ਹੈ ਹੀ ਨਹੀਂ ਪੂਰਾ ਵੀ।
ਠੀਕ ਹੈ। ਉਹ ਨੰਬਰ ਜਿਹੜੀ ਵਹਿੜ ਆਪਾਂ ਦੇਖ ਰਹੇ ਹਾਂ, ਕਿਹੜਾ ਸੂਆ ਸੂਰੀ ਹੈ ਜੀ?
ਬਸ ਤੋਹਫਾ ਹੀ ਆ ਬਾਈ, ਐ ਮੰਨ ਲਾ ਦੂਜਾ ਸੂਆ ਸੂਗੀ।
ਠੀਕ ਹੈ।
ਮਾਲਕ ਨੇ ਜਿਹੜਾ ਦੁੱਧ ਦੱਸਿਆ, ਉਹ ਵੀਰੇ ਦੱਸਿਆ ਵੀ 18 ਕਿਲੋ ਦੁੱਧ ਪਾਇਆ ਇਹਨੇ ਪਹਿਲਾਂ ਨੇ।
ਠੀਕ ਹੈ।
ਪਰ ਦੁੱਧ ਉਹੀ ਗੱਲ ਆ ਜਾਂਦੀ ਹੈ, ਦੁੱਧ ਹੈਗਾ ਕੇਅਰ ਦਾ ਬਾਈ ਜੀ।
ਠੀਕ ਹੈ।
ਜੇ ਜੀ ਕੋਈ ਭੈਣ ਭਰਾ ਮੇਰੇ ਵੀਰ ਲੈ ਕੇ ਜਾਣਗੇ, ਕੇਅਰ ਕਰਨਗੇ, ਉਹ ਇਹ ਦੁੱਧ ਚੋ ਲੈਣਗੇ।
ਠੀਕ ਹੈ
ਪਰ ਜਿਹੜਾ ਇਹਦਾ ਬੋਡੀ weight ਆ, ਥਣ ਲੇਵਾ, ਉਹਦੇ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਇਹ 20 ਕਿਲੋ ਦੁੱਧ ਪਾ ਦੂ
ਜੀ, 20 ਕਿਲੋ ਦੁੱਧ ਪਾਉਣ ਵਾਲੀ ਵੱਛੀ ਹੈਗੀ ਆ
ਖੁੱਲਾ ਆਰਾਮਦਾਰੀ ਦਾ। ਬਾਕੀ ਇਹਨਾਂ ਦੇ ਜਿੰਨਾ ਆਪਾਂ ਮਾਲ ਦਿਖਾਵਾਂਗੇ ਨਾ ਵੀਰੇ ਅੱਜ, ਫੈਟ ਕੁਆਲਿਟੀ ਤੇ ਚਾਹੇ ਐਨ ਮੰਨ ਲਾ ਦੇਖ ਲਾ ਆਪਾਂ ਧੁੱਪੇ ਮੁੰਡਾ ਲਈ ਫਿਰਦਾ ਜਮਾ ਵੀ, ਇਹ ਨਹੀਂ ਵੀ ਭੋਰਾ ਵੀ ਐਂ ਲਾਲਾਂ ਸੁੱਟਣ ਲੱਗ ਜੂਗੀ, ਚਾਹੇ ਤੰਦੂਰ ਕੋਲੇ ਬੰਨ ਦੇਣਾ ਇਹਨੂੰ।
ਜੀ, ਸਹਿਕਦੀ ਨਹੀਂ। ਇਹਦਾ ਰੇਟ ਕੀ ਰਹੂਗਾ?
75 ਦੀ ਇਹ ਦੇ ਦਿਆਂਗੇ ਬਾਈ ਜੀ।
ਜੇ ਵੀਰ ਕੋਈ ਜੋੜਾ ਲੂ ਮਾਨਤਾਨ ਕਰ ਦਾਂਗੇ।
ਹਾਂ ਜੀ, ਜੋੜੇ ਚੋਂ 5000 ਰੁਪਇਆ ਮਾਨਤਾਨ ਕਰ ਦਿਆਂਗੇ ਬਾਈ ਜੀ।
ਠੀਕ ਹੈ। ਇਹ ਦੂਜੇ ਨੰਬਰ ਤੇ ਰੇਟ 75,000, ਦੂਜਾ ਸੂਆ ਸੂਰੀ ਆ, ਥਣ ਗੁੱਲੇ ਵਾਲਾ, ਹਾਥੀ ਚਵਾਈ ਵਾਲਾ।
ਹਾਂਜੀ,
ਠੰਡੀ ਸੀਲ ਦੇਖ ਸਕਦੇ ਜਿੱਦਾਂ ਮਰਜੀ।
ਠੰਡੀ ਠੁੰਡੀ ਦਾ ਬਾਈ ਯਾਰ ਪੁੱਤ ਲੇਵੇ ਲੂਵੇ ਤੇ ਹੱਥ ਮਾਰ ਕੇ ਦਿਖਾ ਦੇ ਸਮਾਰ ਕੇ।
ਠੀਕ ਹੈ। ਕੋਈ
ਠੰਡੀ ਠੁੰਡੀ ਦਾ ਤੂੰ ਐ ਮੰਨ ਲਾ ਵੀ ਯਾਰ ਬਰਫ ਵਰਗੀ ਆ, ਬੰਨਿਆ ਪੁੱਤ ਬੰਨਿਆ ਇਹਨੂੰ।
ਨੰਬਰ ਵੀਰੇ ਜਰਸੀ ਆ ਗਈ ਹਨਾ।
ਮੈਂ ਕਿਹਾ ਬਾਈ ਪੰਜਾਬ ਵਾਲੀ ਜਰਸੀ ਦੇ ਡਿਮਾਂਡ ਆ, ਜਿਹੜੇ ਵੀਰਾਂ ਦਾ ਤੋਹਫੇ ਦੀ ਡਿਮਾਂਡ ਆ ਨਾ, ਹੱਥ ਫੇਰ ਕੇ ਦਿਖਾ ਦੇ ਪੁੱਤ ਵੈੜ ਦੇ ਉੱਤੇ ਜਮਾ।
ਠੀਕ ਹੈ,
ਠੰਡੀ ਸੀਲ ਬਰਫ ਵਰਗੀ ਬਾਈ, ਕਿਸੇ ਪਾਸੇ ਵੀ ਭੋਰਾ ਵੀ ਹੱਥ ਧਰਾ ਨਹੀਂ ਹੈਗੀ। ਬਾਕੀ ਦੁੱਧ ਪਾਊਗੀ ਬਾਈ 22-23 ਕਿਲੋ ਖੁੱਲਾ ਇਹਦਾ। ਐ ਮੰਨ ਲਾ ਵੀ ਜਿਵੇਂ ਤੂੰ ਕਹਿੰਦਾ ਹੁੰਦਾ ਵੀ ਸੇਰ ਚੋਂ ਪੂਣੀ ਵੀ ਨਹੀਂ ਕੱਤੀ ਹੋਏ ਤਾਂ ਇਹਨੇ।
ਠੀਕ ਹੈ, ਠੰਡੀ ਥਣ ਗੁੱਲੇ ਵਾਲਾ ਹਨਾ।
ਥਾਣ ਗੁੱਲੜਾ ਬੜੀ ਟੋਪਰ ਜਰਸੀ ਆ ਬਾਈ ਯਾਰ, ਪੂਰਾ ਵੱਡੇ ਬਾਡੀ weight ਵਾਲੀ ਜਰਸੀ ਆ।
ਦੁੱਧ 20 ਤੋਂ ਪਾਰ ਚਾਲੂ।
ਖੁੱਲਾ ਬਾਈ ਖੁੱਲਾ ਦੁੱਧ ਇਹਨੂੰ ਪਾਉਣਾ ਚਾਹੀਦਾ 24-25 ਕਿਲੋ, ਪਰ ਜਿੰਨੀ ਆ ਗਰਮੈਸ਼ ਪੈ ਰਹੀ ਆ 20 ਕਿਲੋ ਵੀ ਬਹੁਤ ਹੋ ਜਾਂਦਾ ਬਾਈ।
ਲੈ ਚੱਲ ਖੇਲ ਕੋਲ ਲੈ ਜਾ।
ਕਿਹੜਾ ਡੰਗਰ ਨੇ ਜਦੋਂ ਹੱਡਾਂ ਚੋਂ ਕੱਢਣਾ ਨਾ।
ਇਹਦਾ ਆਪਾਂ ਰੇਟ ਕੀ ਰੱਖਿਆ?
ਹਾਂ ਬਾਈ, ਇਹ 85,000 ਰੁਪਈਆ ਮੁੱਲ ਹੈ ਇਹਦਾ।
ਮਾਨਤਾਨ ਕਰ ਦਾਂਗੇ
ਹਾਂ, 2000 ਰੁਪਈਆ ਮਾਨਤਾਨ ਕਰ ਦਾਂਗੇ, ਪਰ ਹਜੇ ਐ ਮੰਨ ਲਓ ਵੀ ਇਹਦਾ 1% ਲੇਵਾ ਤਿਆਰ ਹੋਇਆ ਵਾ, ਹਜੇ 90% ਇਹਨੇ ਹੋਰ ਤਿਆਰ ਕਰਨਾ।
1% ਹੀ। ਠੀਕ ਹੈ, 10% ਹਵਾਨ ਜਿੱਥੇ ਜੀ ਕਰਦਾ ਉਹ ਖੜ ਗਈ, ਦੇਖ ਲੈ ਹਨਾ, ਆਪਾਂ ਗੱਲਾਂ ਕਰਦੇ ਝਾਕਣ।
ਆਹ ਖੜੀ ਆਪਾਂ ਗੱਲਾਂ ਕਰਨ ਲੱਗ ਗਏ, ਝਾਕਣ ਲੱਗ ਗਈ। ਹੱਥ ਫੇਰ ਦੇ ਪੁੱਤ, ਲੇਵੇ ਲੂਵੇ ਤੇ ਹੱਥ ਫੇਰ ਦੋ।
ਤੀਜਾ ਨੰਬਰ 85,000,
ਠੰਡੀ ਇੰਨੀ ਆ। ਹਾਂ ਜੀ ਹਾਂ, 85,000 ਰੁਪਿਆ। ਠੰਡੀ ਤਾਂ ਇੰਨੀ ਆ, ਲੇਵੇ ਤੇ ਹੱਥ ਫੇਰ ਕੇ ਦਿਖਾ ਦੇ ਪੁੱਤ। ਬਾਕੀ ਦੂਜੀ ਗੱਲ, ਥਣ ਦੱਪੇ ਦੀ ਜੇ ਕੋਈ ਵੀਰ ਲੈ ਕੇ ਜਾਂਦਾ ਹੈਗਾ, ਆਪਣੀ ਗਰੰਟੀ ਆ, ਅਗਲਾ ਉਹਦੇ ਘਰੇ ਲਿਜਾ ਕੇ ਗੱਡੀ 'ਚ ਲਾ ਕੇ ਥਣ ਚੈੱਕ ਕਰੇ, ਜੇ ਕੋਈ ਥਣਾਂ 'ਚ ਘਾਟ ਵਾਧ ਹੋਵੇ ਆਪਣੀ ਗਾਂਹ ਵਾਪਸ ਕਰ ਦੇਵੇ।
ਉਹਦੀ ਗਾਰੰਟੀ ਆ। ਬਸ ਗੱਲ ਹੀ ਖਤਮ ਹੋ ਗਈ।
ਕਿਉਂਕਿ ਬਾਈ ਜਿਹੜਾ ਮੌਸਮ ਆ ਇਹ 'ਚ ਘੰਟੇ 'ਚ ਨਹੀਂ ਪਤਾ ਲੱਗਦਾ ਵੀ ਕੀ ਹੋ ਜਾਣਾ, ਹਨਾ।
ਘੰਟੇ 'ਚ ਤਾਂ ਹਰ ਦੀ ਲੜਾਈ ਆ।
ਹਾਂ
ਬੰਦੇ ਬੰਦੇ। 3 ਨੰਬਰ 85,000 ਰੇਟ ਹਨਾ, ਤੇ ਸੂਣ ਚ ਹਫਤਾ ਕੱਢ ਜੂਗੀ ਹਜੇ।
ਹਾਂ ਬਾਈ, 10 ਦਿਨ ਵੀ ਲੈ ਸਕਦੀ ਆ, ਹਫ਼ਤਾ ਦਾ ਪੱਕਾ ਹੀ ਲੈ ਜੂਗੀ।
ਠੀਕ ਹੈ, ਠੀਕ ਹੈ। 4 ਨੰਬਰ ਆਪਾਂ ਦੇਖ ਰਹੇ ਆ ਐਰਸ਼ਰ ਹਨਾ,
ਮੈਂ ਕਿਹਾ ਟੋਪਰ ਹੀ ਬੱਚਾ ਬਾਈ।
ਕਿਹੜਾ ਸੂਆ ਸੂੰਦੀ ਆ?
ਸੂਆ ਦੂਜਾ ਬਾਈ, ਜਿੰਨਾ ਮਾਲ ਆਪਣੇ ਕੋਲ ਇੱਕ ਬੱਚੀ ਖੀਰੀ ਆ ਬਾਈ, ਤੋਹਫਾ ਦਿਖਾਵਾਂਗੇ ਉਹ ਵੀ। ਜਿਵੇਂ ਆਪਾਂ ਪਹਿਲਾਂ ਇੱਕ ਖੀਰੀ ਬੱਚੀ ਪਾਈ ਸੀ ਨਾ, ਐ ਮੰਨ ਲਾ ਵੀ ਉਹਦੀ ਡਬਲ ਰੋਲ ਭੈਣ ਹੀ ਹੈਗੀ।
ਠੀਕ ਹੈ, ਠੀਕ ਹੈ।
ਹੱਥ ਉੱਤੇ ਫੇਰ ਕੇ ਦਿਖਾ ਦੇ ਪੁੱਤ, ਸਮਾਰ ਕੇ ਲੇਵੇ ਤੇ ਸਰਪੰਚਾ।
ਤੇ ਕੈ ਦਿਨ ਲੈਂਦੀ ਹੈ ਨੈਟ ਜੀ ਇਹ?
ਬਾਈ ਹਫਤਾ ਲੈ ਜੂ ਜੀ।
ਹਫਤਾ ਬਾਕੀ। ਦੁੱਧ ਦੀ ਗੱਲ ਕਰੀਏ,
ਜਿਹੜੀ ਦੁੱਧ ਵਾਲੀ ਕੁਆਲਿਟੀ ਹੈ ਬਾਈ, ਮਾਲਕ ਦੱਸ ਕੇ ਗਿਆ 24 ਕਿਲੋ। ਲੇਵਾ ਖਿੱਚ ਕੇ ਦਿਖਾ ਦੇ ਪੁੱਤ, ਐ ਲੇਵਾ ਲੂਆ ਦਾ ਦੇਖ।
ਠੀਕ ਹੈ, 24 ਕਿਲੋ ਦੁੱਧ,
24 ਕਿਲੋ ਦੁੱਧ ਦੱਸਿਆ, ਕਹਿੰਦਾ ਬਾਈ ਨੈਟ ਚੋਇਆ ਹੋਇਆ।
ਥਣ ਗੁੱਲੇ ਵਾਲਾ ਹਨਾ।
ਮੈਂ ਕਿਹਾ ਟੌਪ ਪੂਰਾ। ਬਾਕੀ ਇਹ ਵੱਡੇ ਬੋਡੀ weight ਦੀ ਆ, ਕੋਈ ਵੀ ਵੀਰ ਛੋਟੀ ਮੰਨ ਕੇ ਨਾ ਆਵੇ।
ਠੀਕ ਹੈ, ਮਤਲਬ ਰੇਟ ਕੀ ਰੱਖਿਆ ਇਹਦਾ ਆਪਾਂ?
85,000 ਦੀ ਇਹ ਦੇ ਦਿਆਂਗੇ ਬਾਈ।
85, ਥੋੜਾ ਬਹੁਤਾ ਮਾਨਤਾਨ 4 ਨੰਬਰ ਵਾਲੇ ਦਾ ਕਰ ਦਾਂਗੇ।
ਹਾਂ, ਮਾਂ ਤਾਂ 2000 ਰੁਪਇਆ ਹੋ ਜਾਊਗਾ।
ਤੋਰਾ ਤਾਰਾ ਯਾਰ ਕੈ ਬਾਤਾਂ, ਵੱਡੀ ਵੱਡੀ ਫੁੱਲ ਆ ਹਨਾ।
ਮੈਂ ਕਿਹਾ ਬਾਈ ਯਾਰ ਟੌਪ ਦੀ ਆ ਪੂਰੀ, ਪਿੰਡਾਂ ਐ ਦਿਖਾ ਦੇ, ਐ ਸਰੀਰ ਦੇ ਕੱਪੜੇ ਵਰਗਾ ਪਿੰਡਾ ਪਿਆ, ਰੇਸ਼ਮ ਵਰਗਾ ਪਿੰਡਾ। ਜਿਹੜੇ ਸਿਆਣੇ ਬੰਦੇ ਕੇ ਕਹਿੰਦੇ ਸੀ ਨਾ ਵੀ ਰੇਸ਼ਮ ਵਰਗੀ ਚੀਜ਼ ਆ, ਉਹ ਚੀਜ਼ ਆ।
ਰੇਟ 85,000,
85,000 ਰੁਪਇਆ ਬਾਈ। ਜਿਵੇਂ ਹੁਣ ਆਮ ਹੀ ਇਹੋ ਜਿਹੀਆਂ ਬੈੜਾਂ ਦਾ ਆਪਾਂ ਦੇਖਦੇ ਹਾਂ, 1.10 1.15 ਮੁੱਲ ਪਾਇਆ ਹੁੰਦਾ ਬਾਈ।
ਜਾਇਜ਼ ਗੱਲ ਆ, ਪਰ ਆਪਣਾ ਮਾਲ ਬਾਹਲਾ, 2-2000 ਰੁਪਏ ਬਣ ਜਾਏ ਚਲੋ ਗਾ।
ਆਪਾਂ ਹਾਂ, ਆਪਾਂ ਬਾਈ ਯਾਰ ਹੁਣ ਆਪਾਂ ਪਰਸੋਂ ਵੀਡੀਓ ਪਾਈ ਸੀਗੀ ਤੁਸੀਂ।
ਸਾਰੇ ਚੱਕਦੀਆਂ।
ਹਾਂ, ਪਰਸੋਂ ਐ ਮੰਨ ਲਓ ਵੀ ਪ੍ਰਮਾਤਮਾ ਦਾ ਐਡਾ ਸ਼ੁਕਰ ਆ ਦਾਤੇ ਦਾ ਵੀ ਮੈਂ 1 ਵਜੇ ਰੋਟੀ ਵੇਚ ਕੇ ਖਾਧੀ ਆ।
ਠੀਕ ਹੈ, ਕੋੜੇ ਵੇਚ ਕੇ ਸੌਂ ਗਏ ਜਮਾ।
ਹਾਂ, 1 ਵਜੇ ਸਾਰਾ ਮਾਲ ਸੇਲ ਹੋ ਗਿਆ ਸੀਗਾ ਕਰਮ ਵਾਲੀਆਂ।
ਕਣਕ ਦਾ ਰੇਟ ਹੀ ਜਮਾ ਜਿਹਨੇ 55,000 ਦੀ ਗਾਂ ਕਿਤੇ ਮਿਲਦੀ ਹੋਈ ਨਹੀਂ, ਤੋਕੜ ਗੱਭਣ ਦਿੰਦੇ ਆ ਲੋਕ।
ਮਿਲਦੀ ਨਹੀਂ ਬਾਈ ਯਾਰ, ਨਹੀਂ ਮਿਲਦੀ
ਲਿਆ ਬਈ 5 ਨੰਬਰ ਵਾਲੀ ਬਾਹਰ ਨੂੰ। 5 ਨੰਬਰ ਤੇ ਆ ਗਈ ਆਪਣੀ ਸਾਹੀਵਾਲ ਚ ਪੈਂਦੀ ਹੈ ਨਾ।
ਬਾਈ। ਗਾਂ ਕਾਹਦੀ ਆ ਯਾਰ, ਐ ਮੰਨ ਲਾ ਅੱਜ ਦੇ ਸਮੇਂ ਦੀ 4 ਲੱਖ ਵਾਲੀ ਮੱਝ ਹੀ ਆ ਕਰਮਾਂ ਵਾਲੀ।
ਥਣ ਥੁਣ ਬੜਾ ਭੈੜਾ ਹਨਾ,
ਬੜਾ ਚੰਗਾ ਥਣ ਲੇਵਾ ਪੁੱਤ, ਮਾੜਾ ਜਿਹਾ ਹੱਥ ਫੇਰ ਕੇ ਦਿਖਾ ਦੇ ਬੈਠ ਤੇ। ਦੇਖ ਬਾਈ, ਠੰਡੀ ਸੀਲ ਇੰਨੀ, ਲੋਕ ਕਹਿੰਦੇ ਸਾਹੀਵਾਲ ਗਰਮ ਹੁੰਦੀ ਆ, ਐ ਹੁੰਦੀ ਆ ਯਾਰ, ਐਂ ਬਹਿ ਜੇ ਚਾਹੇ ਕੋਈ।
ਠੰਡੀ ਸੀਲ ਆ। ਕਹਿ ਦਿਨ ਲੈਂਦੀ ਹੈ?
ਦਿਨ ਤਾਂ ਤਿਆਰੀ 'ਚ ਹੀ ਆ, ਬਸ 2-4 ਦਿਨਾਂ ਦੀ ਗੱਲ ਹੀ ਆ।
ਡੰਗ ਦੇ ਵਿੱਚ ਹਾਜ਼ਰਾ ਹਨਾ।
ਹਾਂ, ਪਰ ਇੱਕ ਗੱਲ ਆ ਬਾਈ, ਜਿਹੜਾ ਵੀਰ ਜਾਂ ਭੈਣ ਭਰਾ ਮੇਰਾ ਲੈ ਗਿਆ ਇਹਨੂੰ, ਕਰੂਗਾ ਯਾਦ।
ਤੇ ਅੱਛਾ, ਵੇਚਣੀ ਨਹੀਂ ਗਾ ਹਨਾ।
ਮੈਂ ਕਿਹਾ ਸਾਰੀ ਜ਼ਿੰਦਗੀ ਘਰੋਂ ਨਹੀਂ ਕੱਢਣੀ, ਇੰਨੀ ਕੁ ਟੌਪਰ ਚੀਜ਼ ਹੈਗੀ।
ਰੇਟ ਕੀ ਰਹੂਗਾ ਇਹਦਾ?
85 ਇਹਦਾ ਰਹੂ ਬਈ।
85 85 ਆ।
ਆਪਣੇ ਕੋਲੇ ਅੱਜ 75 ਤੇ 85 ਵਾਲਾ ਮਾਲ ਹੀ ਆ।
ਜੇ ਬਾਹਲੀ ਚੰਗੀ ਹੈਗੀ ਤਾਂ ਵੀ ਨਹੀਂ ਲੱਖ ਮੰਗਦਾ।
ਮੈਂ ਕਿਹਾ ਬਾਈ ਯਾਰ ਹੁਣ ਆਹ ਵਹਿੜ ਆ, ਇਧਰੋਂ ਲਾ ਲਓ ਰਾਜਸਥਾਨ ਕੰਨੀਓਂ ਵੀਡੀਓ ਆਉਂਦੀਆਂ ਨੇ ਇਹੋ ਜਿਹੀਆਂ ਵਹਿੜਾਂ ਦੀਆਂ, ਠੀਕ ਆ।
ਆਉਂਦੀਆਂ ਜਾਵਾਂ
ਇਹੋ ਜਿਹੀਆਂ ਵਹਿੜਾਂ ਦਾ 1.5 1.5 1.75 2-2 ਲੱਖ ਰੁਪਈਆ, 1.25 ਲੱਖ ਰੁਪਈਆ ਤਾਂ ਆਮ ਹੀ ਮੰਗੀ ਜਾਂਦੇ ਆ ਛੋਟੀਆਂ ਵਹਿੜਾਂ। ਠੰਡੀ ਇੰਨੀ ਆ, ਆਹ ਮੁੰਡਾ ਆਪਣਾ ਹੱਥ ਫੇਰੀ ਜਾਂਦਾ, ਮਤਲਬ ਇਹ ਨਹੀਂ ਕੋਈ ਗੱਲ ਥਣਾ ਥਣਾ ਤੇ ਫੇਰ ਕੇ ਗੱਲ ਪੁੱਤ ਸਮਾਰ ਕੇ, ਕੋਈ ਲੱਤ ਨਾ ਕੋਈ ਛੱਡ ਬਾਈ ਯਾਰ, ਪਤਾ ਹੀ ਨਹੀਂ ਕਰਮਾਂ ਵਾਲੀ ਨੂੰ।
ਬਈ ਦਿੱਕਤ ਵਾਲੀ ਗੱਲ ਹੈ ਨਹੀਂ, ਅੱਜ ਦੇ ਟਾਈਮ ਦੀ ਰਾਣੀ ਗਾਂ ਹਨਾ।
ਮੈਂ ਕਿਹਾ ਟੌਪ ਆ ਬਾਈ ਯਾਰ।
85,000 ਕੀਮਤ ਆ।
ਹਾਂ, ਆਮ ਹੀ ਤੁਸੀਂ ਇਹੋ ਜਿਹੀਆਂ ਬਹਿੜਾ, ਆਪਾਂ ਮੈਂ ਵੀ ਵੀਡੀਓ ਦੇਖਦਾ, ਹੋਰ ਵੀ ਭੈਣ ਭਰਾ ਮੇਰੇ ਵੀਰ ਦੇਖਦੇ ਆ ਹਨਾ।
85 ਚ ਮਾਨਤਾਨ ਤਾਂ ਕਰ ਦਾਂਗੇ,
ਹਾਂ ਹਾਂ ਬਾਈ ਯਾਰ, ਜਿਹੜਾ ਵੀਰ ਭੈਣ ਆਪਣੇ ਕੋਲੇ ਮਾਨ ਨਾਲ ਆਊਗਾ ਉਹਨਾਂ ਨੂੰ ਜਾਨਵਰ ਦੇ ਕੇ ਤੋਰਾਂਗੇ।
ਦੇ ਕੇ ਤੋਰਾਂ।
ਜਿਹੜੇ ਆ ਕਮੈਂਟਾਂ ਵਾਲੇ ਹੁੰਦੇ ਨੇ ਵੀ ਭਾਈ ਠੱਗ ਨੇ, ਇਹ ਚੋਰ ਨੇ, ਉਹਨਾਂ ਵੀਰਾਂ ਨੂੰ ਆਪਣੀ ਰਿਕੁਐਸਟ ਆ ਕਿ ਆਪਣੇ ਕੋਲੇ ਨਾ ਆਓ ਬਾਈ, ਅਸੀਂ ਤਾਂ ਚੋਰ ਆ ਜਮਾਂ ਪੱਕੇ।
ਅਸੀਂ ਤਾਂ ਚੋਰ ਆ। ਉਹ ਜਾਇਜ਼ ਗੱਲ ਆ। ਇੱਕ ਮੈਨੂੰ ਨਹੀਂ ਹੈਗਾ ਪ੍ਰਗਟ ਸਿੰਘ, ਪਤਾ ਨਹੀਂ ਕੌਣ ਕਰਦਾ ਬਦੋ।
ਹਾਂ, ਆ ਤੇਰੇ ਫੋਨ ਤੇ ਵੀ ਉਹ ਰਮਨ ਮੁੰਡਾ ਆਪਣੀ ਵੀਡੀਓ ਪਾਉਂਦਾ, ਰਮਨ ਦੇ ਵੀ ਉਹ ਮੇਰੇ ਤੋਂ ਕਦੇ ਡੰਗਰੀ ਨਹੀਂ ਲੈ ਕੇ ਗਏ ਹੋਣੇ ਮੈਨੂੰ ਲੱਗਦਾ, ਜਿਹੜੇ ਕਹੀ ਜਾਣਗੇ ਤਾਂ ਠੱਗ ਹੈ, ਇਹ ਚੋਰ ਆ।
ਚਲੋ ਉਹ ਹੁੰਦੇ ਆ ਬੱਚੇ
ਮੈਂ ਕਹਿ ਦੇਣਾ ਭਰਾਵਾ, ਜਿਹੜੀ ਭੈਣ ਨੂੰ ਭਰਾ ਨੂੰ ਸਾਡੇ ਤੇ ਭਰੋਸਾ ਹੈਗਾ ਉਹ ਆਓ ਸਾਡੇ ਕੋਲੇ।
ਉਹ ਬੇਰਕ ਵਾਲਾ ਦੁੱਧ ਪੀਣ ਵਾਲੇ ਹੁੰਦੇ ਆ, ਪੈੜਕਾਂ ਵਾਲਾ। ਚਲੋ ਵੀ ਅੱਗੇ ਆ ਗਈ ਲਾਸਟ 6ਵੇਂ ਨੰਬਰ ਤੇ ਹਨਾ।
ਹਾਂ, ਬਸ ਤੋਹਫਾ ਹੀ ਆ ਬਾਈ, ਬਿਲਕੁਲ ਖੀਰੀ ਵੱਛੀ ਆ ਇਹ। ਇੱਕ ਖੀਰੀ ਆਪਾਂ ਪਹਿਲਾਂ ਪਾਈ ਸੀ।
ਠੀਕ ਹੈ, ਉਹਦੇ ਭਾਈ ਜੀ ਆਪਾਂ ਹਨਾ।
ਹਾਂ, ਉਹ ਸਾਰਿਆਂ ਤੋਂ ਪਹਿਲਾਂ ਸੇਲ ਹੋਈ ਆ, ਉਹ ਇੱਧਰ ਬਾਗੀ ਹਰਿਆਣੇ 'ਚ।
ਅੱਛਾ, ਇਹ ਦੰਦੋਂ ਖੀਰੀ ਆ, ਦਿਨ ਕਿਆ ਕੱਢਦੀ ਆ?
ਦਿਨ ਤਾਂ ਇਹਦੇ ਪਏ ਆ ਬਾਈ ਹਜੇ 10-12 ਵੱਛੀ ਦੇ।
ਅੱਛਾ, 10-12 ਦਿਨ ਹਜੇ ਬਾਕੀ ਆ। ਕਿੰਨਾ ਕੁ ਦੁੱਧ ਦੇ?
ਬਿਲਕੁਲ ਖੀਰੀ ਆ। ਜੇ ਇਹ ਦੋ ਦੰਦ ਵੀ ਹੋਵੇ ਜਾਂ ਇਹਨੇ ਦੰਦ ਸਿੱਟਿਆ ਹੋਵੇ ਜਾਂ ਕੱਢਿਆ ਹੋਵੇ ਤਾਂ ਆਪਾਂ 50,000 ਰੁਪਇਆ ਇਨਾਮ ਦੇਵਾਂਗੇ ਵੀਰ ਨੂੰ, ਜੇ ਕੋਈ ਆ ਕੇ ਤੇ ਦੰਦ ਦੇਖੇ ਜਾਂ ਫੁੱਲ ਕਰੋ।
ਚੱਲ ਦੰਦ ਆਪਣੇ ਦੇਖੇ ਵੇ ਆ। ਦੁੱਧ ਦੀ ਗੱਲ ਕਰੀਏ ਜੀ, ਦੁੱਧ ਦੀ ਗੱਲ।
ਦੁੱਧ ਬਾਈ ਜਿਹੜੀ ਕੁਆਲਿਟੀ ਆ, ਇਹਦਾ ਬੋਡੀ weight ਹੈਗਾ, ਉਦੋਂ ਤੋਂ ਐ ਲਾ ਲਓ ਵੀ 20 ਕਿਲੋ ਦਾ ਅੰਦਾਜ਼ਾ ਆਪਾਂ ਲਾ ਸਕਦੇ ਆ।
ਠੀਕ ਹੈ।
ਨਹੀਂ ਜਿਵੇਂ ਵੱਛੀ ਪਹਿਲਣ ਹੈਗੀ, ਖੀਰੀ ਹੈਗੀ, ਮਤਲਬ 18-19 ਕਿਲੋ ਦਾ ਕਿਤੇ ਗਿਆ ਨਹੀਂ।
ਰੇਟ ਇਹਦਾ
ਰੇਟ 85,000 ਦੀ ਇਹ ਦੇ ਦਿਆਂਗੇ ਬਈ।
ਅੱਛਾ 85 ਦੇ 85 75 ਵਾਲੇ ਸੌਦੇ ਹੈਗੇ ਅੱਜ।
ਹਾਂ ਬਾਈ ਜੀ, ਪਤਾ ਕੀ ਗੱਲ ਆ, ਹੁਣ ਕਈ ਭੈਣ ਭਰਾ ਵੀਰ ਕਹਿੰਦੇ ਆ ਵੀ ਯਾਰ ਮੁੱਲ ਬਾਹਲੇ ਆ ਜਾਂ ਐਂ ਬਾਈ, ਜਿਵੇਂ ਪ੍ਰਦੀਪ ਕਹਿੰਦਾ ਹੁੰਦਾਗਾ ਵੀ ਤੁਸੀਂ ਜਾਨਵਰ ਪਾਓ ਕੁਆਲਿਟੀ ਵਾਲਾ,
ਜਾਇਜ਼ ਗੱਲ ਆ।
ਜਿਹੜੀਆਂ ਤੁਸੀਂ ਉਹ 35, 40, 50, 65 ਵਾਲੇ ਨਾ ਪਾਓ, ਕਿਉਂਕਿ ਉਹਨਾਂ ਨੇ ਨਾ ਤਾਂ ਕੋਈ ਐਡਾ ਦੁੱਧ ਦੇਣਾ ਹੁੰਦਾ ਬਾਈ।
ਬਸ ਗੱਲ ਉਹੀ ਹੈਗੀ, ਜਿਵੇਂ ਹੁਣ ਸਵਰਾਜ 735 ਤੇ ਆਸਾ ਆਪਣੇ ਕੰਮ ਦੇ ਰਹੇ ਨਹੀਂ। ਕਿਉਂ ਨਹੀਂ ਰਹੇ?
ਹਾਂ, ਜਿਹੜੀ
ਸੁਪਰ ਸੀਡਰ ਆ ਗਏ, ਰੂਟਾਵੇਟਰ ਆ ਗਏ, ਮਸ਼ੀਨਰੀ ਵੱਡੀ ਆ ਗਈ।
ਵੱਧ ਗਈਆਂ ਨਾ ਚੀਜ਼ਾਂ।
ਚਾਰ ਵਾਲੀ ਮਸ਼ੀਨ ਹੁਣ ਆਸਾ ਕਿੱਥੇ ਜਾ ਕੇ ਤੁਰ ਪਊਗਾ?
ਹਾਂ, ਇਹ ਉਹੀ ਚੀਜ਼ਾਂ ਜਾਨਵਰਾਂ 'ਚ ਨੇ ਬਾਈ। ਹੁਣ ਕਿੰਨਾ ਕਿੰਨਾ ਲਾ ਲਓ PDF ਵਗੈਰਾ ਜਾਂ ਹੋਰ ਕਿੰਨਾ ਕਿੰਨਾ ਪੈਸਾ ਲਾਉਂਦੇ ਆ ਮੇਲਿਆਂ ਤੇ। ਜੇ ਤੁਸੀਂ ਚੰਗੇ ਜਾਨਵਰ ਪਾਓਗੇ, ਤੁਹਾਡਾ ਵੀ ਇਹ ਨਹੀਂ ਪਤਾ ਕਿਹੜੇ ਜਾਨਵਰ ਨੇ ਤੁਹਾਡਾ ਨਾਂ ਬਣਾ ਦੇਣਾ।
ਜੈ ਨੂੰ ਗੱਲ ਆ ਜਾਵਾਂ ਯਾਰ। ਸੋ ਇਹ ਤਾਂ ਗੱਲਾਂ ਹਕੀਕਤ ਆ, ਇਹ ਆਪਣੇ ਨਿਰਣੇ ਕੱਢੇ ਹੋਏ ਗੱਲਾਂ ਕਿ ਤੁਹਾਡੇ ਵੀ ਕੱਢੇ ਹੋਏ ਆ। ਕਹਿੰਦੇ ਦੋ ਪੈਰ ਘੱਟ ਤੁਰ ਲਓ ਪਰ ਤੁਰ ਲਓ ਮੜਕ ਨਾਲ। 35 40 ਜਣੇ ਲੈਣ ਨਾਲੋਂ, 10 ਬੰਨ੍ਹਣ ਨਾਲੋਂ 5 ਗਾਵਾਂ ਲੈ ਲਓ, ਚੱਜ ਦੀਆਂ ਲੈ ਲਓ।
ਬਾਕੀ ਹੁਣ ਚੱਜ ਦੀਆਂ ਲੈ ਲਓ ਬਾਈ, ਵਧੀਆ ਲਓ। ਜਿਹੜੇ ਕੋਈ ਜ਼ਿਆਦਾ ਵੱਡੇ ਫਾਰਮਰ ਨੇ ਉਹ ਚਲੋ ਕੁਆਲਿਟੀ ਵਾਲੀਆਂ ਗਾਵਾਂ ਹੀ ਪਾਉਂਦੇ ਆ ਵੀਰ, ਹਨਾ। ਮੂਹਰੀ ਦੀ ਔਲ ਕਰਦੀ ਆ ਪੁੱਤ, ਇਹ ਪਟਾ ਹੀ ਫੜਦਾ।
ਗੱਭਣ ਵਹਿੜ ਆ ਗਈ ਬਾਈ ਜੀ ਹੋਰ
ਹਾਂ ਬਾਈ, ਇਹ ਐ ਮੰਨ ਲਓ ਵੀ ਕ੍ਰਾਸ ਬਰੀਡ ਚ ਆ, ਜਿਹੜੇ ਵੀਰ ਥੋੜੀ ਜਿਹੀ ਡੱਬੀ ਲੈਣ ਦੇ ਸ਼ੌਕੀਨ ਨੇ, ਇਹ ਉਹਨਾਂ ਲਈ ਮੰਨ ਲਓ ਤੋਹਫਾ ਹੀ ਆ, ਕਿਉਂਕਿ ਨਾਲੇ ਤਾਂ ਇਹ ਗਰਮੀ ਨਹੀਂ ਇਹਨੇ ਮੰਨਣੀ ਕੋਈ, ਨਾਲੇ ਡੱਬੀ ਵਾਲਾ ਚਾਅ ਪੂਰਾ ਹੋ ਜਾਊਗਾ।
ਜੀ। ਠੀਕ ਹੈ। ਠੀਕ ਹੈ। ਦੁੱਧ ਕਿੰਨਾ ਦੇ ਦੂਗੀ
ਦੁੱਧ ਬਾਈ ਜਿਹੜਾ ਇਹਦਾ ਸੀਲੇ ਦਾ ਮਾਲਕ ਦੱਸ ਕੇ ਗਿਆ, ਉਹ ਦੱਸ ਕੇ ਗਿਆ 15 ਕਿਲੋ ਪਹਿਲਣ ਥੱਲੋਂ ਚੋਇਆ।
ਜੀ?
17 16 ਮੰਨ ਲਿਆ ਅਗਲਾ।
ਹਾਂ, 16 17 ਦਾ ਯਾਰ ਜੇ ਚੰਗੀ ਕੇਅਰ ਕਰਦਾ ਨਾ ਬਾਈ, 17 18 ਕਿਲੋ ਦਾ ਜਾਨਵਰ ਕੱਢ ਹੀ ਦਿੰਦਾ ਆਮ ਹੀ ਵਧੀਆ ਜਿਹੜਾ।
ਹੁਣ ਜਿਹੜੀ ਗੱਲ ਆ ਗਈ ਗੱਪੀਆਂ ਵਾਲੀ, ਜੇ ਆਪਾਂ ਇਹਨੂੰ 25 ਕੇਜੀ ਲੈ ਲਓ, ਦੋ ਗੱਪੀ ਇਕੱਠੇ ਹੋਏ ਹੋਏ ਆ।
ਬਾਈ ਜਮਾ ਹੀ ਨਹੀਂ ਕਿਸੇ ਨੇ ਮੰਨਣਾ।
ਸੋ ਆਪਾਂ ਸੁਹਾਗੇ ਨੂੰ ਕਰਾਹ ਕਹੀ ਜਾਈਏ, ਉਹਦਾ ਫਾਇਦਾ ਕੋਈ ਨਹੀਂ। ਸੁਹਾਗਾ ਸੁਹਾਗਾ ਹੀ ਤੇ ਕਰਾਹ ਕਰਾਹ ਹੀ ਹੈ।
ਕਰਾਈ ਆ। ਇੱਕ ਗਾਂ ਖੜੀ ਆ ਆਪਣੇ ਕੋਲੇ ਹੋਰ, ਉਹਨੂੰ ਗਾਂ ਨੂੰ ਬੁਖਾਰ ਹੋ ਗਿਆ ਕੱਲ।
ਠੀਕ ਆ, ਆਪਾਂ ਤਾਂ ਲਾਈ ਨਹੀਂ ਵਿੱਚ।
ਹਾਂ, ਆਪਾਂ ਲਾਈ ਨਹੀਂ ਵਿੱਚ। ਉਹ ਕੱਲ ਜਦੋਂ ਮੈਂ ਗਾਂ ਲਈ ਨਾ, ਇਹ ਕੋਈ ਜ਼ਰੂਰੀ ਨਹੀਂ ਹੁੰਦਾ, ਗੁਰੂ ਦਾ ਉਹਦੇ ਬੰਦੇ ਦੇ ਬਾਣਾ ਪਾਇਆ ਹੋਇਆ।
ਜੀ ਜੀ,
ਕਹਿੰਦਾ ਮੈਂ 24 ਕਿਲੋ ਦੁੱਧ ਚੋਇਆ ਹੋਇਆ। ਹੁਣ ਜੇ ਮੈਂ ਵੀਡੀਓ 'ਚ 24 ਕਿਲੋ ਬੋਲਦਾ, ਤੈਨੇ ਤਾਂ ਮਗਰ ਬੋਲਣਾ ਹੀ ਸੀ ਵੀ ਬਾਈ ਹਾਂ 24 ਕਿਲੋ ਦਿੱਤਾ ਹੋਊਗਾ।
ਠੀਕ ਹੈ। ਪਹਿਲਾਂ ਤਾਂ ਗੱਪੀਆਂ। ਠੀਕ ਹੈ,
ਆਪਣਾ ਦੋਨਾਂ ਦਾ ਹੀ ਨਾਮ ਬਦਨਾਮ ਹੁੰਦਾ।
ਬਸ ਅੱਡੋ ਅੱਡੀ ਸਮਝ ਆ ਚਲੋ ਹਨਾ ਵੀ ਪਸ਼ੂ ਜਦੋਂ ਖਰੀਦਣਾ ਕਹਿੰਦਾ ਭਾਵੇਂ ਆਪਦੀ ਸਮਝ ਨਾਲ ਖਰੀਦੋ,
ਅੱਡੋ ਅੱਡੀ ਸਮਝ ਆ, ਆਪਦੀ ਸਮਝ ਨਾਲ ਖਰੀਦੋ ਬਾਈ।
ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ।
ਹਾਂ, ਸਾਡੇ ਕਹਿਣ ਨਾਲ ਜਮਾਨਾ ਵੀ ਇਹ ਇੰਨਾ ਦੇਊਗੀ, ਸਾਡੇ ਕਹਿਣ ਨਾਲ ਜਮਾਨਾ ਮੰਨੋ ਤੁਸੀਂ।
ਇਹਦਾ ਰੇਟ ਕੀ ਆ?
ਇਹ ਵੈੜ ਬਾਈ ਆਪਾਂ ਦੇ ਦਿਆਂਗੇ 68,000 ਰੁਪਏ ਦੀ, 2000 ਰੁਪਏ ਕਰ ਦਾਂਗੇ ਮਾਨਤਾਨ ਇਹਦੇ ਚੋਂ।
ਠੀਕ ਹੈ,
ਇਹ 66,000 ਰੁਪਏ ਦਾ ਲੈ ਲਾਂਗੇ।
ਸੂਣ ਵਾਲੀ ਗੱਭਣ ਦਾ।
ਹਾਂ ਜੀ।
ਕਾਫੀ ਨਗ ਆਪਾਂ ਤੁਹਾਨੂੰ ਦਿਖਾਤੇ। 9815569107, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।